ਹੋਰ ਸਾਰੇ ਕਿਵੇਂ ਹੋ ਜੀ? ਆਪ ਸਭ ਦਾ ਸਵਾਗਤ ਹੈ ਜੀ ਆਪਣੇ Golden punjab channel ਤੇ ਜੀ। ਵੱਧ ਚੜ੍ਹ ਕੇ ਸਪੋਰਟ ਕਰਿਓ ਤੇ ਵੱਧ ਚੜ੍ਹ ਕੇ ਸਬਸਕ੍ਰਾਈਬ ਕਰਿਓ। ਅੱਜ ਜੀ ਆਪਾਂ ਜਾ ਰਹੇ ਹਾਂ ਆਪਣੇ ਨਾਨਕੇ ਜੀ, ਕਿਉਂਕਿ ਰੱਖੜੀਆਂ ਨੇੜੇ ਆ ਰਹੀਆਂ ਤਾਂ ਕਰਕੇ ਮੰਮੀ ਜੀ ਉੱਥੇ ਰੱਖੜੀ ਬੰਨ੍ਹਣ ਜਾ ਰਹੀ ਹੈ ਜੀ। ਪਹਿਲਾਂ ਮੰਮੀ ਜੀ ਕਰ ਰਹੇ ਪਾਠ, ਇਹਦੇ ਬਾਅਦ ਆਪਾਂ ਚੱਲਾਂਗੇ ਆਪਣੇ ਨਾਨਕੇ ਪਿੰਡ ਜੀ। ਰਸਤੇ 'ਚ ਤੁਹਾਨੂੰ ਦਿਖਾਵਾਂਗੇ ਜੀ ਮੀਂਹ ਕਿੰਨਾ ਪਿਆ ਹੋਇਆ, ਕਿਉਂਕਿ ਬਹੁਤ ਬੁਰਾ ਹਾਲ ਆ ਸਾਡੀ ਸਾਈਡ ਵੀ ਮੀਂਹ ਪੈਣ ਕਰਕੇ।
ਬੋਲ ਵੀ।
ਕਿਹੜੇ ਹੱਥ ਨਾਲ ਬੰਨ੍ਹਣੀ ਖੱਬੇ ਕਿ
ਸੱਜਾ ਸੱਜਾ, ਬੰਦਿਆਂ ਦਾ ਸੱਜਾ ਹੁੰਦਾ। ਇਹ ਬੋਲਿਆ ਨਹੀਂ।
ਹੂੰ।
ਦੇਖੋ ਨਹੀਂ ਬੋਲਿਆ ਨਹੀਂ ਤੂੰ। ਲਓ ਜੀ, ਅਸੀਂ ਬੰਨ੍ਹ ਰਹੇ ਹਾਂ ਰੱਖੜੀ। ਇਹ ਕਲਿੱਪ ਅਸੀਂ ਵਿੱਚ ਪਾਵਾਂਗੇ ਕਿਉਂਕਿ ਇਹ ਇੱਥੇ ਡਿਊਟੀ ਕਰਦਾ ਤੇ ਇਹ ਘਰੇ ਬਣਾ ਕੇ ਗਿਆ ਰੱਖੜੀ ਤੇ ਮੈਂ ਪਿੰਡ ਜਾਊਂਗੀ ਬੰਨ੍ਹਣ। ਵੀਡੀਓ ਉਹ ਵੀ ਅਸੀਂ ਸੈਂਡ ਕਰਾਂਗੇ, ਤੁਹਾਨੂੰ ਜ਼ਰੂਰ ਦੱਸਾਂਗੇ। ਵਾਹਿਗੁਰੂ ਕਰੇ ਇਹ ਸਦਾ ਖੁਸ਼ ਰਹੇ, ਚੜ੍ਹਦੀ ਕਲਾ 'ਚ ਰਹੇ, ਪਰਮਾਤਮਾ ਇਹਨੂੰ ਇੰਨੀਆਂ ਤਰੱਕੀਆਂ ਦੇਵੇ, ਇੰਨੀਆਂ ਤਰੱਕੀਆਂ ਦੇਵੇ। ਤੁਸੀਂ ਵੀ ਇਹੀ ਦੁਆ ਦਿਆ ਕਰੋ ਜੀ। ਰੱਖੜੀ ਦਾ ਮਤਲਬ ਇਹ ਨਹੀਂ ਹੁੰਦਾ ਵੀ ਕਿਸੇ ਤੋਂ ਲੁੱਟਣਾ ਖੋਹਣਾ, ਹਨਾ। ਇਹਦਾ ਮਤਲਬ ਇਹ ਹੁੰਦਾ ਵੀ ਤੁਸੀਂ ਕਿਸੇ ਨੂੰ ਆਸ਼ੀਰਵਾਦ ਦਿਓ, ਆਪਦਾ ਦਿਲੋਂ ਆਸ਼ੀਰਵਾਦ ਦਿਓ ਵੀ ਇਹ ਬੰਦਾ ਖੂਬ ਤਰੱਕੀਆਂ ਕਰੇ। ਮੇਰੀ ਇਹੀ ਦੁਆ ਹੈ ਵੀ ਇਹ ਬਹੁਤ ਤਰੱਕੀਆਂ ਕਰੇ। ਠੀਕ ਹੈ ਜੀ। ਲਓ ਜੀ, ਮੈਂ ਤੇ ਦੀਪੂ ਜਾ ਰਹੇ ਹਾਂ ਸਾਡੇ ਪਿੰਡ ਮਚਾਈ ਸਰ ਰੱਖੜੀ ਬੰਨ੍ਹਣ। ਤੇ ਕਾਰ ਅਸੀਂ ਤਾਂ ਨਹੀਂ ਲਿਆਂਦੀ ਜੀ, ਬਹੁਤ ਜ਼ਿਆਦੇ ਮੀਂਹ ਆ। ਆਹ ਦੇਖੋ ਟੋਏ, ਕਿਵੇਂ ਟੋਇਆਂ 'ਚ ਪਾਣੀ ਖੜਾ, ਦੇਖੋ ਜੀ। ਦੇਖੋ ਜੀ ਖੇਤਾਂ ਦੀ ਬਹਾਰ। ਮੈਨੂੰ ਖੇਤ ਬਹੁਤ ਪਸੰਦ ਹੈ ਕਿਉਂਕਿ ਮੈਂ ਖੇਤੀ ਕੀਤੀ ਹੋਈ ਹੈ। ਜਿਹੜਾ ਬੰਦਾ ਖੇਤੀ ਕਰਦਾ, ਜਿਹਨੇ ਖੇਤਾਂ ਦੇ ਨਜ਼ਾਰੇ ਲਏ ਆ, ਉਹਨੂੰ ਖੇਤੀ ਬਹੁਤ ਪਸੰਦ ਹੈ।
ਆਹ ਲੈ ਮੈਂ ਇੱਧਰਲੇ ਪਾਸੋਂ ਠੰਡੀ ਹਵਾ ਆਉਂਦੀ, ਇੱਧਰਲੇ ਪਾਸੋਂ ਤਪੀ ਜਾਂਦਾ ਮੂੰਹ।
ਆਹ ਦੇਖੋ ਜੀ, ਪਾਣੀ ਤੁਹਾਨੂੰ ਦੀਂਦਾ ਹੋਣਾ, ਮੋਟਰਸਾਈਕਲ ਪਾਣੀ ਵੀ ਪੀ ਜਾਂਦਾ। ਇੱਥੇ ਸੀ ਮੀਂਹ ਵਾਲਾ ਜੀ, ਫਿਰ ਕਰਕੇ ਅਸੀਂ ਨਾ ਮੋਟਰਸਾਈਕਲ ਤੇ ਆਏ ਆ। ਫਿਰ ਨਾ ਗੱਡੀ ਧੋਣੀ ਪੈਂਦੀ ਹੈ ਜੀ, ਨਾਲੇ ਬਾਕੀ ਖਰਚਾ ਵੀ ਘੱਟ ਹੁੰਦਾ ਨਾ, ਗੱਡੀ ਤੇਲ ਵੱਧ ਖਾਂਦੀ ਹੈ, ਮੋਟਰਸਾਈਕਲ ਥੋੜ੍ਹੇ ਪੈਸੇ 'ਚ ਆ ਜਾਂਦਾ।
ਮੋਟਰ 100 ਨਹੀਂ ਆਉਂਦਾ, ਗੱਡੀ 300।
ਇਹ 100 ਚ ਮੁੜ ਜੂਗਾ, ਗੱਡੀ 300 ਚ ਮੁੜਦੀ, 200 ਬਚ ਗਿਆ। ਆਹ ਦੇਖੋ ਜੀ ਖੇਤਾਂ ਦੀ ਬਹਾਰ। ਮੈਨੂੰ ਖੇਤਾਂ ਨਾਲ ਬਹੁਤ ਜ਼ਿਆਦਾ ਲਗਾਵ ਹੈ, ਬਹੁਤ ਵਧੀਆ ਲੱਗਦਾ ਜੇ ਕਿਸੇ ਨੇ ਸਬਜ਼ੀ ਜਿਹੀ ਲਾਈ ਹੋਈ ਹੋਵੇ, ਉਹਦਾ ਉਹਦੇ ਬੀਜਿਆ ਪਿਆ ਹੋਵੇ।
ਕਿਆ ਬਾਤ ਹੈ ਜੀ। ਅਸੀਂ ਆਪਣੇ ਪਿੰਡ ਪਹੁੰਚ ਕੇ ਵੀਡੀਓ ਬਣਾਵਾਂਗੇ। ਪੁੱਛਾਂਗੇ ਭਾਈ ਅਗਲੇ ਨੂੰ ਵੀ ਤੁਸੀਂ ਵੀਡੀਓ 'ਚ ਆਉਣਾ ਕਿ ਨਹੀਂ ਆਉਣਾ। ਜੇ ਅਗਲੇ ਨੇ ਨਾ ਆਉਣਾ ਹੋਇਆ, ਆਪਾਂ ਨਾ ਲਿਆਵਾਂਗੇ, ਹਨਾ। ਪੁੱਛਣਾ ਜ਼ਰੂਰੀ ਹੈ, ਚਾਹੇ ਆਪਦੇ ਘਰ ਦੀ ਹੋਣਾ। ਦੇਖੋ ਮਠਿਆਈ ਸਰਦਾ ਪਿੰਡ ਦਾ ਦਲੀਏ ਦਾ ਸੂਆ। ਸੋ ਠੀਕ ਆ ਜੀ, ਹੁਣ ਆਪਾਂ ਘਰੇ ਜਾ ਕੇ ਵੀ ਤੁਹਾਨੂੰ ਗੱਲਬਾਤ ਕਰਾਂਗੇ।
ਆ ਦੇਖੋ ਜੀ, ਮੰਮੀ ਰੱਖੜੀ ਬੰਨ੍ਹ ਰਹੀ ਹੈ ਮਾਮਾ ਜੀ ਦੇ। ਬੰਨ੍ਹਤੀ ਮੰਮੀ ਜੀ ਰੱਖੜੀ?
ਬੰਨ੍ਹ ਰਹੀ ਹਾਂ। ਛੋਟੇ ਛੋਟੇ ਟੋਟੇ ਆਈ ਜੀ। ਆਹ ਦੇਖੋ ਜੀ।
ਆ ਲਓ ਜੀ, ਆਪਣਾ ਦੂਜਾ ਪਾਰਟਿਸਿਪੇਸ਼ਨ ਰੱਖੜੀ ਬਣਵਾਉਣ ਵਾਸਤੇ ਬੈਠੇ ਜੀ। ਨਾ ਨਾ, ਉਹ ਤਾਂ ਬੋਡੀ ਬਿਲਡਰ ਆ, ਉਹਦੀ ਨਹੀਂ ਬਣਾਉਂਦੇ।
ਲਓ ਜੀ, ਆਪਾਂ ਰੱਖੜੀ ਬੰਨ੍ਹਤੀ, ਭਰਾ ਦੇ ਬੰਨ੍ਹਤੀ, ਭਤੀਜਿਆਂ ਦੇ ਬੰਨ੍ਹਤੀ, ਪਾਪਾ ਦੇ ਬੰਨ੍ਹਤੀ, ਹੁਣ ਭਰਜਾਈ ਦੇ ਤੇ ਭਤੀਜੀ ਨੂੰ ਦੇ ਬੰਨਾਂਗੇ। ਸੋ ਇਹ ਜਿਹੜਾ ਰੱਖੜੀ ਦਾ ਤਿਉਹਾਰ ਹੁੰਦਾ ਜੀ, ਇਹ ਪਿਆਰ ਦਾ ਪ੍ਰਤੀਕ ਹੁੰਦਾ, ਕੋਈ ਕਿਸੇ ਦੇ ਹੱਥਾਂ ਦਾ ਮਾਰਾ ਨਹੀਂ ਹੁੰਦਾ ਤੇ ਕੋਈ ਬੰਦਾ ਭੁੱਖਾ ਨਹੀਂ ਹੁੰਦਾ, ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਇਹ ਸਿਰਫ ਪਿਆਰ ਹੁੰਦਾ ਜੀ। ਉਧਰ ਉਧਰ ਹੀ ਪਰਮਾਤਮਾ ਹਰ ਦਾ ਬਣਾਈ ਰੱਖੇ ਤੇ ਖੁਸ਼ ਹੋ ਕੇ ਇਹ ਤਿਉਹਾਰ ਮਨਾਇਆ ਕਰੋ। ਕਿਸੇ ਦੇ 100-200 ਰੁਪਏ ਨਾਲ ਤੁਸੀਂ ਕੋਈ ਫਰਕ ਨਹੀਂ ਪੈ ਜਾਂਦਾ ਹੁੰਦਾ। ਬਸ ਇਹ ਭੈਣ ਭਰਾਵਾਂ ਦਾ ਪਿਆਰ ਹੀ ਹੁੰਦਾ, ਇੰਨੇ ਨਾਲ ਬੰਦਾ ਮਿਲ ਜਾਂਦਾ, ਤਿਉਹਾਰ ਮਨਾ ਲੈਂਦਾ। ਠੀਕ ਹੈ ਜੀ।
ਕਰਦੀ ਆ ਨੀ ਤੈਨੂੰ ਯਾਦ ਕਰਾਂਗੇ, ਇੱਥੋਂ ਕਰਦੀ ਆ ਨੀ ਤੈਨੂੰ ਯਾਦ। ਭਾਈ ਨੱਚ।
ਪਰੀ ਉਰੇ ਆ।
ਕਰਦੀ ਆ ਨੀ ਤੈਨੂੰ।
ਹਾਂ। ਯੂਨਟਾਂ ਲੈ ਪਰੀ ਚੀਜੀ।
ਪਰੀ ਇੱਥੋਂ ਧਰਦੀ ਆ ਨੀ ਤੈਨੂੰ ਯਾਦ ਕਰਾਂਗੇ, ਇੱਥੋਂ ਧਰ।
ਹਾਂਜੀ, ਆਪਾਂ ਆਏ ਹੋਏ ਸੀ ਪਿੰਡ, ਤੁਹਾਨੂੰ ਦੱਸਿਆ ਰੱਖੜੀਆਂ ਬੰਨ੍ਹਣ, ਤੇ ਇਹਨਾਂ ਨੇ ਤੱਕ ਲਿਆ ਜੀ ਮੇਰਾ ਲਾਹਾ, ਕਹਿੰਦੇ ਸਾਡੀ ਸਬਜ਼ੀ ਬਣਾ ਕੇ ਜਾਓ, ਕਿਉਂਕਿ ਜਿਹੜੇ ਆਪਣੇ ਪਰਿਵਾਰ ਦੇ ਮੈਂਬਰ ਹੁੰਦੇ ਜੀ, ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕਿਵੇਂ ਚੀਜ਼ ਬਣਾਉਂਦਾ। ਦੇਖੋ ਜੀ, ਆਪਾਂ ਬਣਾ ਰਹੇ ਹਾਂ ਜੀ ਗਾਜਰਾਂ ਮਟਰ। ਠੀਕ ਹੈ ਜੀ। ਚਲ ਮੈਂ ਕਿਹਾ ਸਬਜ਼ੀ ਇਹਨਾਂ ਦੀ ਵੀ ਬਣਾ ਜਾਂਗੇ, ਨਾਲੇ ਟਿਫਨ 'ਚ ਆਪ ਪਾ ਕੇ ਲੈ ਜਾਂਗੇ, ਬਣਾਉਣੀ ਨਹੀਂ ਪਊ। ਤੇ ਕਹਿੰਦੇ ਵੀ ਤੂੰ ਜਲਦੀ ਮੁੜੇਂਗੀ ਤਾਂ ਕਹਿੰਦੇ ਰਹੋ, ਪਰ ਅਸੀਂ ਰਹਿ ਨਹੀਂ ਸਕਦੇ, ਸਾਡੇ ਕੋਲ ਟਾਈਮ ਨਹੀਂ ਜੀ। ਤੁਹਾਨੂੰ ਪਤਾ ਵੀ ਅਸੀਂ ਕੱਪੜੇ ਦਾ ਕੰਮ ਕਰਦੇ ਹਾਂ। ਤੇ ਇਹ ਕਹਿੰਦੇ ਸਬਜ਼ੀ ਤਾਂ ਬਣਾ ਜਾ ਸਾਡੀ। ਮੈਂ ਕਿਹਾ ਚਲੋ ਸਬਜ਼ੀ ਬਣਾ ਜਾਂਦੇ ਹਾਂ, ਆਪ ਨੂੰ ਵੀ ਲਾਹਾ ਹੋ ਗਿਆ ਵੀ ਘਰੇ ਜਾ ਕੇ ਬਣਾਉਣੀ ਪਊ, ਵੀ ਨਾਲੇ ਆਪਣਾ ਡੰਗ ਲਹਿ ਜੂ, ਨਾਲੇ ਇਹਨਾਂ ਦਾ ਰਹਿ ਜੂ। ਸੋ ਆਪਾਂ ਪਿੰਡ ਆਏ ਸੀ, ਤੁਹਾਨੂੰ ਦੱਸਿਆ ਹੀ ਹੈ ਦੀਪੂ ਨੇ ਵੀ ਅਸੀਂ ਰੱਖੜੀ ਬੰਨ੍ਹਣ ਆਏ ਹੋਏ ਆ। ਇਹ ਵੀਡੀਓ ਆਪਾਂ ਬਹੁਤ ਛੋਟੀ ਬਣਾਵਾਂਗੇ, ਬਾਹਲੀ ਵੱਡੀ ਨਹੀਂ ਬਣਾਵਾਂਗੇ, ਆਪਣੀ ਸਬਜ਼ੀ ਬਣੀ ਜਾਂਦੀ ਹੈ, ਕਿਉਂਕਿ ਜਿਹੜਾ ਇਹ ਬਲੌਗ ਹੈ ਜੀ, ਇਹ ਫਿਰ ਰੱਖੜੀ ਦਾ ਹੀ ਸਪੈਸ਼ਲੀ ਰੱਖਾਂਗੇ ਆਪਾਂ, ਇਹਦੇ ਵਿੱਚ ਕੋਈ ਵੀ ਗੱਲਬਾਤ ਨਹੀਂ ਕਰਾਂਗੇ। ਆਹ ਦੇਖੋ ਜੀ, ਆਹ ਕੁੜੀ ਹੈ ਸਾਡੀ, ਮੇਰੇ ਭਤੀਜੇ ਦੀ ਕੁੜੀ। ਇਹਦੀ ਮੈਂ ਫਰਾਕ ਬਣਾ ਕੇ ਲੈ ਕੇ ਆਈ ਸੀ। ਦੇਖੋ, ਪਾ ਕੇ ਨਾ ਤਾਂ ਚਾਅ ਨਹੀਂ ਚੱਕਿਆ ਜਾਂਦਾ ਵੀ ਦੇਖੋ ਕਿਵੇਂ ਤੁਰੀ ਫਿਰਦੀ ਹੈ ਇਹ, ਵੀ ਇਹ ਖੁਸ਼ ਹੈ। ਇਹ ਹੁੰਦਾ ਬਚਪਨ। ਇਸ ਉਮਰ ਦੇ ਵਿੱਚ ਨਾ ਲੈਣੇ ਦਾ, ਨਾ ਦੇਣੇ ਦਾ, ਨਾ ਟੈਨਸ਼ਨ ਕਾਸੇ ਦੀ ਆਪਾਂ ਨੂੰ ਕੋਈ ਫਿਕਰ ਨਹੀਂ ਹੁੰਦੀ ਜੀ। ਇਹ ਜ਼ਿੰਦਗੀ ਆਜ਼ਾਦ ਹੁੰਦੀ ਹੈ। ਸੋ ਪਰਮਾਤਮਾ, ਮੈਂ ਕਹਿੰਦੀ ਹਾਂ, ਸਭ ਦੀ ਜ਼ਿੰਦਗੀ ਆਜ਼ਾਦ ਰੱਖੇ। ਪਰੀ ਲਾਉਣੀ ਨਹੀਂ, ਪਰੀ ਲਾਉਣੀ ਨਹੀਂ, ਉਰੇ ਆ, ਉਰੇ ਆ। ਦੇਖੀ ਪਰੀ, ਆ ਕੌਣ ਉਰੇ ਆ? ਤੇ ਉਹ ਖੁਸ਼ ਹੋਈ ਫਿਰਦੀ ਹੈ ਜੀ। ਉਹਦੇ ਬੰਨ੍ਹੀ ਆਪਾਂ ਰੱਖੜੀ। ਤੇ ਜਿਵੇਂ ਕਿ ਲੋਕ ਤਿਉਹਾਰ ਮਨਾਉਂਦੇ ਆ ਜੀ, ਆਪਾਂ ਵੀ ਮਨਾ ਲਿਆ ਹਨਾ। ਚਲੋ ਆਪਾਂ ਵੀ ਕਹਿ ਦਿੰਦੇ ਹਾਂ ਵੀ ਭੈਣ ਭਰਾ ਹਨਾ, ਵੀ ਤਿਉਹਾਰ ਵਿਹਾਰ ਤੇ ਹਨਾ ਇਕੱਠੇ ਹੋ ਜਾਂਦੇ ਆਪਾਂ ਬਹਾਨੇ ਨਾਲ। ਊਂ ਤਾਂ ਟਾਈਮ ਨਹੀਂ ਲੱਗਦਾ ਜੀ, ਤੁਹਾਨੂੰ ਪਤਾ ਹੀ ਆ ਵੀ ਖਿੱਚ ਧੂਹ ਬਾਹਲੀ ਰਹਿੰਦੀ ਆ। ਤੁਸੀਂ ਕਹਿ ਦਿੰਦੇ ਵੀ ਪਾਪਾ ਜੀ ਨੂੰ ਵੀਡੀਓ 'ਚ ਜ਼ਰੂਰ ਦਿਖਾਇਓ। ਪਾਪਾ ਜੀ ਨੂੰ ਵੀਡੀਓ 'ਚ ਕਿਵੇਂ ਦਿਖਾਵਾਂ ਜੀ, ਗਰਮੀ ਬਾਹਲੀ ਮੰਨਦਾ, ਕੱਲਾ ਪਰਨਾ ਬੰਨ੍ਹੀ ਬੈਠਾ। ਨਹੀਂ ਮੈਂ ਵੀਡੀਓ 'ਚ ਤੁਹਾਨੂੰ ਜ਼ਰੂਰ ਦਿਖਾਉਂਦੀ। ਤੁਸੀਂ ਕਹਿੰਦੇ ਬਾਪੂ ਜੀ ਨੂੰ ਮਿਲਾਓ, ਬਾਪੂ ਜੀ ਨੂੰ ਮਿਲਾਓ। ਬਾਪੂ ਜੀ ਕੱਪੜੇ ਨਹੀਂ ਪਾਉਂਦਾ ਜੀ, ਕੀ ਕਰੀਏ, ਗਰਮੀ ਗਰਮੀ। ਫਿਰ ਤੁਸੀਂ ਕਹੋਗੇ ਵੀ ਬਾਪੂ ਐਵੇਂ ਹੀ ਰਹਿੰਦਾ। ਬਾਪੂ ਦਾ ਪੰਗਾ ਹੈ ਜੀ, ਬਾਪੂ ਕੱਪੜੇ ਬਿਲਕੁਲ ਨਹੀਂ ਪਾਉਂਦਾ। ਜੇ ਕਿਤੇ ਕੱਪੜੇ ਬਾਪੂ ਪਾਉਂਦਾ ਹੋਵੇ ਤਾਂ ਮੈਂ ਤੁਹਾਨੂੰ ਵੀਡੀਓ 'ਚ ਵੀ ਦਿਖਾ ਦਾਂ। ਆਹ ਦੇਖੋ ਜੀ, ਦੀਪੂ ਬੈਠਾ, ਗੁਰਪ੍ਰੀਤ, ਆਹ ਸੀ ਬਾਪੂ ਜੀ। ਤੁਸੀਂ ਕਹਿੰਦੇ ਨਾ ਬਾਪੂ ਨੂੰ ਦਿਖਾਓ, ਕੀ ਦਿਖਾਵਾਂ ਜੀ? ਬਾਪੂ ਨੂੰ ਕਿਹਾ ਸੀ ਕੱਪੜੇ ਪਾ ਲਾ, ਪਾਉਂਦਾ ਨਹੀਂ, ਕਹਿੰਦਾ ਗਰਮੀ ਲੱਗਦੀ ਆ। ਆ ਬੈਠਾ।
ਜਿਹੜਾ ਐਡਾ ਤਗੜਾ ਸਰੀਰ ਦਿਖਾਉਣੀ।
ਆਹ ਦੇਖ ਲਓ ਬਾਪੂ ਜੀ, ਇਹਨੂੰ ਗਰਮੀ ਲੱਗਦੀ ਹੈ ਜੀ, ਕੱਪੜੇ ਨਹੀਂ ਪਾਉਂਦਾ। ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਗਰਮੀ ਗਰਮੀ ਪਾਉਂਦਾ ਨਹੀਂ, ਸੰਤਾਂ ਵਾਂਗੂ ਰਹਿੰਦਾ, ਨੰਗੇ ਪਿੰਡੇ ਰਹੂਗਾ। ਆਖੂ ਮੈਂ ਨਹੀਂ ਪਾਉਂਦਾ, ਬਸ ਕੱਲਾ ਪਰਨਾ ਬੰਨ੍ਹ ਕੇ ਤੁਰਿਆ ਫਿਰਦਾ ਰਹਿੰਦਾ ਜੀ। ਇਸ ਕਰ ਫੋਟੋ ਪਾਈ ਨਹੀਂ, ਤੇਰੀ ਵੀਡੀਓ ਬਣਾ ਰਹੀ ਆ। ਉਹ ਕਹਿੰਦੇ ਬਾਪੂ ਤੁਸੀਂ ਮੁੜ ਕੇ ਦਿਖਾਇਆ ਨਹੀਂ ਸਾਨੂੰ ਬਾਪੂ, ਜਿਹੜੇ ਤੈਨੂੰ ਪਿਆਰ ਕਰਦੇ ਆ।
ਫੌਜੀ ਨਹੀਂ ਦਿਖਾਇਆ ਆਰਮੀ।
ਹਾਂ, ਉਹ ਕਹਿੰਦੇ ਵੀ ਬਾਪੂ ਫੌਜੀ ਸਾਨੂੰ ਪਹਿਲਾਂ ਤੇਰੀ ਵੀਡੀਓ ਬਣਾ ਕੇ ਨਹੀਂ ਸੀ ਪਾਈ। ਉਹ ਬਾਹਲੇ ਮੈਨੂੰ ਉਹ ਕਰਦੇ ਆ ਵੀ ਤੁਸੀਂ ਜੀ ਜਿਹੜਾ ਬਾਪੂ ਆ ਦੁਬਾਰੇ ਦੱਸਿਆ ਨਹੀਂ। ਆਹ ਦੇਖ ਲਓ ਜੀ, ਬਾਪੂ ਠੀਕ ਠਾਕ ਆ ਬੈਠਾ, ਪਰ ਕੱਪੜੇ ਨਹੀਂ ਪਾਉਂਦਾ। ਮੈਂ ਵੀਡੀਓ 'ਚ ਲਿਆ ਕੇ ਨਹੀਂ ਸੀ ਖੁਸ਼, ਪਰ ਕੀ ਕਰਾਂ, ਮੈਨੂੰ ਲਿਆਉਣਾ ਪੈ ਗਿਆ। ਮੈਂ ਕਿਹਾ ਫਿਰ ਤੁਸੀਂ ਫੇਰ ਪੁੱਛੋਗੇ ਵੀ ਤੁਸੀਂ ਰੱਖੜੀ ਬੰਨ੍ਹਣ ਗਏ ਸੀ, ਬਾਪੂ ਨਹੀਂ ਦਿਖਾਇਆ, ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਮੈਥੋਂ ਦਿੱਤੇ ਜਾਣੇ। ਮੈਂ ਕਿਹਾ ਮੈਂ ਬਾਪੂ ਦਿਖਾਈ ਦੇਵਾਂ ਵੀ ਆਹ ਬੈਠਾ ਜੀ ਬਾਪੂ। ਸੋ ਮੈਂ ਰੱਖੜੀ ਬੰਨ੍ਹਣ ਆਈ ਸੀ ਜੀ, ਰੱਖੜੀ ਬਾਪੂ ਦੇ ਵੀ ਬੰਨ੍ਹੀ ਹੈ, ਇਹਨਾਂ ਦੇ ਵੀ ਬੰਨ੍ਹੀ ਹੈ। ਉਹ ਦੀਪੂ ਹੈ ਜੀ, ਆਹ ਮੇਰਾ ਭਤੀਜਾ ਜੀ, ਮੇਰਾ ਭਰਾ ਸੀ, ਉਹ ਵਿਚਾਰਾ ਖੇਤੋਂ ਆਇਆ ਸੀ। ਤੁਹਾਨੂੰ ਪਤਾ ਜੀ ਖੇਤੀ ਕਰਨ ਵਾਲੇ ਬੰਦੇ ਕਿਹੋ ਜਿਹੇ, ਕਿਵੇਂ ਕੱਪੜੇ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਸਿੰਪਲ ਸਿਟੀ 'ਚ ਵੀਡੀਓ ਬਣਾਉਣੇ ਆ, ਕਦੇ ਸਪੈਸ਼ਲ ਬਣ ਠਣ ਕੇ ਨਹੀਂ ਬਣਾਉਂਦੇ। ਤੇ ਪਿੰਡ ਆਏ ਸੀ, ਮੈਂ ਕਿਹਾ ਵੀ ਆਪਾਂ ਵੀ ਰੱਖੜੀ ਦਾ ਤਿਉਹਾਰ ਜ਼ਰੂਰ ਮਨਾ ਕੇ ਚੱਲੀਏ। ਸੋ ਜਿਹੜੀਆਂ ਕੁੜੀਆਂ ਹੁੰਦੀਆਂ ਜੀ, ਬਹਾਨੇ ਨਾਲ ਵਿਚਾਰੀਆਂ ਰੱਖੜੀ ਬੰਨ੍ਹਣ ਆ ਜਾਂਦੀਆਂ। ਤੇ ਵਿਹਾਰਾਂ ਤਿਉਹਾਰਾਂ ਤੇ ਆਪਾਂ ਇਕੱਠੇ ਹੁੰਦੇ ਹਾਂ। ਹੁਣ ਕਿਸੇ ਕੋਲੇ ਟਾਈਮ ਨਹੀਂ, ਇੰਨਾ ਬਿਜੀ ਸ਼ਡਿਊਲ ਚੱਲ ਰਿਹਾ ਜੀ ਲੋਕਾਂ ਦਾ। ਸੋ ਜਿਹੜੇ ਤਿਉਹਾਰ ਵਿਹਾਰ ਆ, ਉਹ ਜ਼ਰੂਰ ਮਨਾਇਆ ਕਰੋ।
ਤੇ ਕੌਂਸਿਆ ਨਾ ਕਰੋ, ਕੁੜੀਆਂ ਵਿਚਾਰੀਆਂ ਕੁਛ ਨਹੀਂ ਮੰਗਦੀਆਂ, ਤੁਹਾਡੀ ਮਰਜ਼ੀ ਹੁੰਦੀ ਆ ਉਹਨਾਂ ਨੂੰ ਕੁਛ ਦਿਓ ਨਾ ਦਿਓ, ਕਿਉਂਕਿ ਅੱਜ ਕੱਲ੍ਹ ਸਾਰੇ ਬੰਦੇ ਸਮਝਦਾਰ ਆ ਜੀ, ਵੀ ਆਪਾਂ ਸਾਰੇ ਕਬੀਲਦਾਰ ਆ ਜੀ। ਮੈਂ ਕਹਿੰਦੀ ਹਾਂ ਜਿਹਨੇ ਤੁਹਾਨੂੰ ਜੋ ਦਿੱਤਾ ਉਹਦੇ ਵਿੱਚ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ। ਇਹ ਨਹੀਂ ਹੈਗਾ ਵੀ ਤੁਸੀਂ ਮੰਗ ਕੇ ਕਿਸੇ ਤੋਂ ਕੁਛ ਲਓ ਜਾਂ ਕੋਈ ਤੁਸੀਂ ਐ ਸੋਚੋ, ਦੇਖੋ ਤੁਹਾਨੂੰ ਕੋਈ 1000 ਦੇ ਦੂ, 500 ਦੇ ਦੂ, ਉਹਦੇ ਨਾਲ ਤੁਹਾਡਾ ਕੁਛ ਨਹੀਂ ਹੁੰਦਾ ਹੁੰਦਾ, ਠੀਕ ਹੈ। ਇਹ ਪਿਆਰ ਹੁੰਦਾ ਜੀ, ਠੀਕ ਹੈ। ਮੰਗੋ ਰੱਬ ਤੋਂ, ਕਿਉਂਕਿ ਜਿਹੜਾ ਪਰਮਾਤਮਾ ਤੁਹਾਨੂੰ ਦਿੰਦਾ ਉਹਦਾ ਅੰਤ ਨਹੀਂ ਆਉਂਦਾ ਕਦੇ ਵੀ, ਠੀਕ ਹੈ ਜੀ। ਵੀ ਆਪਣੀ ਜ਼ਿੰਦਗੀ ਦੇ ਵਿੱਚ ਮਸਤ ਰਹੋ, ਖਾਓ ਪੀਓ, ਐਸ਼ ਕਰੋ, ਪਰ ਟੈਨਸ਼ਨ ਨਾ ਬਾਹਲੀ ਲਿਆ ਕਰੋ। ਜ਼ਿੰਦਗੀ ਹੈ ਜੀ ਚੱਲੀ ਜਾਣੀ ਹੈ, ਘਾਟੇ ਵਾਧੇ ਕਰਮਾਂ ਦੇ ਸਭ ਕੁਛ ਹੈ। ਦੇਖੋ ਜੀ, ਹੁਣ ਅਸੀਂ ਵੀ 6 ਵਜੇ ਨੂੰ ਫੇਰ ਅਸੀਂ ਮੌੜ ਮੰਡੀ ਜਾਣਾ, ਉੱਥੇ ਤੀਆਂ ਦਾ ਪ੍ਰੋਗਰਾਮ ਹੈ, ਹੋਰ ਸਾਨੂੰ ਕੰਮ ਹੈ, ਕੱਪੜਿਆਂ ਦਾ ਕੰਮ ਅਸੀਂ ਬੰਦ ਕਰਕੇ ਆਏ ਹਾਂ, ਪਰ ਮੈਂ ਤਿਉਹਾਰ ਮਨਾਉਣ ਲਈ ਸਪੈਸ਼ਲ ਟਾਈਮ ਜ਼ਰੂਰ ਕੱਢਿਆ, ਟਾਈਮ 'ਚੋਂ ਟਾਈਮ ਕੱਢ ਕੇ। ਇੱਕ ਮੇਰਾ ਭਤੀਜੇ ਦੀ ਜਿਹੜੀ ਮੈਂ ਵਿੱਚ ਕਲਿੱਪ ਪਾਉਂਗੀ, ਉਹ ਮੌੜ ਹੀ ਕੰਮ ਕਰਦਾ ਜੀ, ਤੇ ਉਹਦੇ ਉੱਥੇ ਰੱਖੜੀ ਬੰਨ੍ਹੀ, ਇਹਨਾਂ ਦੇ ਇੱਥੇ ਘਰੇ ਬੰਨ੍ਹੀ ਆ। ਹੁਣ ਅਸੀਂ ਸ਼ਾਮ ਨੂੰ ਫੇਰ ਘਰੇ ਪਹੁੰਚਣਾ, ਸਾਡੀ ਮਜਬੂਰੀ ਹੈ ਜੀ, ਸ਼ਾਮ ਨੂੰ ਘਰੇ ਪਹੁੰਚਣਾ ਪੈਂਦਾ ਸਾਨੂੰ, ਤਾਂ ਕਰਕੇ ਅਸੀਂ ਇਹ ਬਲੌਗ ਬਣਾਇਆ ਜੀ। ਰਸਤੇ 'ਚ ਵੀ ਥੋੜ੍ਹਾ ਜਿਹਾ ਬਲੌਗ ਬਣਾਇਆ, ਸਾਰਾ ਮੈਂ ਐਡਿਟ ਕਰਕੇ ਵੀਡੀਓ ਦਾ ਬਲੌਗ ਬਣਾ ਦੂੰਗੀ। ਸੋ ਵੀਡੀਓ ਬਣਾਉਣ ਦੇ ਵਿੱਚ ਕੋਈ ਵੀ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਜੀ, ਕਿਉਂਕਿ ਹੋ ਜਾਂਦਾ ਜੀ ਉਨੀ ਇੱਕੀ, ਕੋਸ਼ਿਸ਼ ਤਾਂ ਬਹੁਤ ਕਰਦੇ ਹਾਂ ਵੀਡੀਓ 'ਚ ਕੋਈ ਕਮੀ ਨਾ ਆਵੇ। ਆਹ ਦੇਖੋ ਜੀ, ਪਤਾ ਨਹੀਂ ਦਿਸੂ ਕਿ ਨਾ ਦਿਸੂ, ਪੋਤੀ ਆਪਦੇ ਦਾਦੇ ਮਗਰ ਚੱਲ ਪਈ ਬਹੁਤ ਬੋਲਣ। ਹੁਣ ਸੁਭਾਅ ਪਿਆ ਹੋਇਆ ਬਾਹਰ ਜਾਣ ਦਾ, ਕਿਉਂਕਿ ਪਿੰਡਾਂ ਦੇ ਵਿੱਚ ਹੁਣ ਵੀ ਸੱਥਾਂ ਦੇ ਵਿੱਚ ਬੰਦੇ ਬਹਿੰਦੇ ਆ, ਉੱਥੇ ਬੱਚਿਆਂ ਨੂੰ ਖਿਡਾਉਣ ਲੈ ਕੇ ਜਾਂਦੇ ਆ, ਉਹ ਨਾਲ ਜਾਂਦੀ ਆ ਫਿਰ ਜੀ। 1.25 ਕੁ ਸਾਲ ਦੀ ਆ ਉਹ, ਸੱਥ 'ਚ ਗਈ ਆ ਹੁਣ ਨਾਲ। ਐਡੇ ਐਡੇ ਬੱਚਿਆਂ ਨੂੰ ਵੀ ਪਤਾ ਹੈ ਵੀ ਅਸੀਂ ਬਾਹਰ ਜਾਣਾ ਘੁੰਮਣ ਫਿਰਨ, ਠੀਕ ਹੈ ਜੀ। ਉੱਥੇ ਸਿਆਣੇ ਸਿਆਣੇ ਬੰਦੇ ਵੀ ਹੁੰਦੇ ਆ, ਹੁਣ ਛੋਟੀ ਉਮਰ ਦੇ ਵੀ ਬਹਿ ਜਾਂਦੇ ਜਦੋਂ ਫਰੀ ਹੁੰਦੇ ਆ, ਹੈ ਨਾ। ਵੈਸੇ ਬੱਚਿਆਂ ਨੂੰ ਲਿਜਾਣਾ ਚਾਹੀਦਾ, ਨੌਲੇਜ ਰਹਿੰਦੀ ਆ, ਹੈ ਨਾ। ਚਾਚੇ ਤਾਏ ਵੀ ਉੱਥੇ ਜਿਵੇਂ ਬਹਿੰਦੇ ਆ, ਹੈ ਨਾ। ਪਿੰਡਾਂ ਦਾ ਮਾਹੌਲ ਤਾਂ ਪਿੰਡਾਂ ਦਾ ਹੀ ਹੁੰਦਾ ਜੀ, ਠੀਕ ਹੈ ਜੀ। ਕੋਈ ਲੱਖ ਬੋਲੀ ਜਾਵੇ, ਠੀਕ ਆ, ਅਸੀਂ ਵੀ ਸ਼ਹਿਰ 'ਚ ਰਹਿਣ ਲੱਗ ਗਏ, ਪਰ ਪਿੰਡਾਂ ਵਰਗੀ ਸਰਦਾਰੀ ਤਾਂ ਕਿਤੇ ਵੀ ਨਹੀਂ। ਹੁਣ ਵੀ ਜੇ ਹੁਣ ਮੇਰੇ ਕੋਲ ਟਾਈਮ ਨਹੀਂ, ਨਹੀਂ ਮੈਂ ਤੁਹਾਨੂੰ ਉੱਥੇ ਲਿਜਾ ਕੇ ਵੀਡੀਓ ਬਣਾ ਕੇ ਦਿਖਾਉਂਦੀ ਵੀ ਕਿੰਨੇ ਬੰਦੇ ਬੈਠੇ ਹੋਣਗੇ। ਵਾਹਿਗੁਰੂ ਸੁੱਖ ਰੱਖੇ, ਕਿਸੇ ਦਿਨ ਜਦੋਂ ਮੈਂ ਫੇਰ ਆਈ ਕਿਤੇ ਫ੍ਰੀ ਟਾਈਮ 'ਚ ਨਾ, ਮੈਂ ਤੁਹਾਨੂੰ ਵੀਡੀਓ ਬਣਾ ਕੇ ਸਾਡੇ ਉਹ ਨਿੰਮ ਵੀ ਦਿਖਾਉਂਗੀ ਵੀ ਜਿੱਥੇ ਉਹ ਬਹਿੰਦੇ ਆ ਹੁਣ ਵੀ ਇਕੱਠੇ ਹੋ ਕੇ ਲੋਕ, ਮੇਰੇ ਚਾਚੇ ਤਾਏ, ਕੋਈ ਭਰਾ ਲੱਗਦੇ ਆ, ਕੋਈ ਕੁਛ ਲੱਗਦਾ, ਕੋਈ ਦਾਦਾ ਪੜਦਾਦਾ, ਜੋ ਵੀ ਬਹਿੰਦੇ ਆ, ਮੈਂ ਜ਼ਰੂਰ ਦੱਸੂ ਤੁਹਾਨੂੰ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੇ ਆ ਜੀ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਐਂਡ ਮਿੱਤ ਸਿੰਘ ਫੌਜੀ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਪਿਆਰ। ਕੁਛ ਬੋਲਣਾ ਚਾਹੇਗਾ?
ਹੈਂ?
ਕੁਛ ਬੋਲਣਾ ਚਾਹੇਗਾ? ਚੱਲ ਬੋਲ ਪਾ ਜੇ ਤੇਰੇ ਕੋਈ ਦਿਲ 'ਚ ਹੈ। ਬੋਲ, ਬੋਲ ਪਾ। ਤੈਨੂੰ ਬਹੁਤ ਪਿਆਰ ਕਰਦੇ ਆ ਤੈਨੂੰ ਲੋਕ, ਜਿਨ੍ਹਾਂ ਨੇ ਤੂੰ ਦੇਖਿਆ, ਪੁੱਛਦੇ ਆ ਤੇਰਾ ਹਾਲ ਚਾਲ, ਬਾਪੂ ਠੀਕ ਨੇ?
ਚੰਗਾ ਜੀ, ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡੇ।
ਰੱਖੜੀ
ਚੜ੍ਹਦੀ ਕਲਾ ਰੱਖਿਓ, ਰੱਖੜੀ ਬੰਨ੍ਹ ਕੇ ਗਈ ਆ ਗੁੱਡੀ।
ਵਧਾਈਆਂ ਸਾਰਿਆਂ ਨੂੰ।
ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ।
ਹਾਂ ਵੀ ਭਾਈ, ਤੂੰ ਕੁਛ ਕਹਿਣਾ ਚਾਹਣਾ ਰੱਖੜੀ ਤੇ ਸਪੈਸ਼ਲ ਕੁੜੀਆਂ ਲਈ?
ਵਧਾਈਆਂ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਇਹ ਭੂਆ ਜੀ ਅੱਜ ਆਏ ਸੀ, ਸਾਰਿਆਂ ਦੇ ਬੰਨ੍ਹ ਕੇ ਰੱਖੜੀ ਗਏ ਆ।
ਤੁਹਾਡੇ ਹਿਸਾਬ ਨਾਲ ਜੀ, ਤੇਰੇ ਹਿਸਾਬ ਨਾਲ ਵੀ ਕੁੜੀਆਂ ਨੂੰ ਆਉਣਾ ਚਾਹੀਦਾ ਰੱਖੜੀ ਬੰਨ੍ਹਣ ਕਿ ਨਹੀਂ?
ਜ਼ਰੂਰ ਆਉਣਾ ਚਾਹੀਦਾ। ਮੈਂ ਕਹਿਣਾ ਟਾਈਮ ਚੋਂ ਟਾਈਮ ਕੱਢ ਕੇ, ਅੱਜ ਕੱਲ੍ਹ ਟਾਈਮ ਕਿਸੇ ਕੋਲੇ ਹੁੰਦਾ ਨਹੀਂ, ਤੇ ਜ਼ਰੂਰ ਟਾਈਮ ਚੋਂ ਟਾਈਮ ਕੱਢ ਕੇ ਜ਼ਰੂਰ ਆਇਆ ਕਰੋ।
ਮੈਂ ਤਾਂ ਆਈ ਆ ਜੀ, ਕੋਈ ਬੰਦਾ ਪੈਸਿਆਂ ਦਾ ਭੁੱਖਾ ਨਹੀਂ ਹੁੰਦਾ ਵੀ ਆਪਣਾ ਤਾਂ ਰੰਗ ਲੱਗੇ ਹੋਏ ਆ, ਕਿਉਂਕਿ ਹਾਂ, ਫਿਰ ਇਹ ਰੁੱਸ ਜਾਂਦੇ ਆ।
ਪਿਆਰ ਦਾ ਭੁੱਖਾ ਹੁੰਦਾ।
ਮੈਂ ਸਾਰਿਆਂ ਤੋਂ ਛੋਟੀ ਹਾਂ ਜੀ, ਮੇਰੇ ਭਤੀਜੀ, ਜਾਣੀ ਕਿ ਮੇਰੇ ਭਤੀਜੀ ਹੈ ਨਹੀਂ, ਇਹਨਾਂ ਦਾ ਮਤਲਬ ਭੈਣ ਹੈ ਨਹੀਂ, ਫਿਰ ਮੈਂ ਹੀ ਰੱਖੜੀਆਂ ਬੰਨ੍ਹਦੀ ਹਾਂ ਭਰਾਵਾਂ ਦੇ ਵੀ ਤੇ ਭਤੀਜਿਆਂ ਦੇ ਵੀ। ਠੀਕ ਹੈ ਜੀ। ਸੋ ਆਪ ਸਭ ਨੂੰ ਸਾਡੇ ਤੋਂ ਦੁਬਾਰਾ ਤੋਂ ਮਨਜੀਤ ਕੌਰ ਮਾਨ ਐਂਡ ਗੁਰਪ੍ਰੀਤ ਸਿੰਘ ਧਾਲੀਵਾਲ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।